ਪਿਛਲੇ ਕਈ ਦਿਨਾਂ ਤੋਂ ਮੁੱਖ ਮੰਤਰੀ ਨੂੰ ਲੈ ਕੇ ਬੜਾ ਮਜ਼ਾਕ ਉਡਾਇਆ ਜਾ ਰਿਹਾ ਹੈ, ਕਿਉਂਕਿ ਮੁੱਖ ਮੰਤਰੀ ਆਪ ਖੁਦ ਮਜ਼ਾਕ ਦੇ ਪਾਤਰ ਬਣੇ ਹੋਏ ਨੇ। ਜਿਵੇਂ ਕਿ ਉਹ ਪਿਛਲੇ ਦਿਨੀ ਇੱਕ ਮਹਿਲਾ ਨਾਲ ਉਹਨਾਂ ਦੀ ਜਿਹੜੀ ਜੱਫੀ ਪਾਉਂਦਿਆਂ ਦੀ ਵੀਡੀਓ ਵਾਇਰਲ ਹੋਈ ਸੀ, ਉਹਨੂੰ ਲੈ ਕੇ ਵੀ ਉਹ ਬੜੇ ਕਾਫੀ ਟਰੋਲ ਹੋਏ ਸੀ ਪੰਜਾਬ ਦੇ ਵਿੱਚ। ਉਸ ਤੋਂ ਬਾਅਦ ਦੂਜਾ ਸੁਖਪਾਲ ਖਹਿਰਾ ਵੱਲੋਂ ਲਗਾਤਾਰ ਉਹਨਾਂ ਤੇ ਤੰਜ ਕੱਸੇ ਜਾ ਰਹੇ ਨੇ ਤੇ ਮੌਜੂਦਾ ਸਮੇਂ ਦੇ ਵਿੱਚ ਉਹ ਬਿਮਾਰ ਚੱਲ ਰਹੇ ਨੇ। ਕਈ ਆਗੂ ਵਿਦਵਾਨਾਂ ਦਾ ਕਹਿਣਾ ਹੈ ਵੀ ਉਹ ਜਾਣ ਬੁੱਝ ਕੇ ਬਿਮਾਰ ਹੋਏ ਨੇ, ਕਈ ਆਗੂ ਵਿਦਵਾਨਾਂ ਦਾ ਕਹਿਣਾ ਹੈ ਵੀ ਉਹ ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ ਬਿਮਾਰ ਹੋ ਗਏ। ਅਲੱਗ-ਅਲੱਗ ਜਿਹੜੇ ਪੰਜਾਬ ਦੇ ਵਿੱਚ ਕਿਆਸ ਲਗਾਏ ਜਾ ਰਹੇ ਨੇ। ਸੋ ਇਸ ਨੂੰ ਲੈ ਕੇ ਪੂਰਾ ਪੰਜਾਬ ਜਾਣਨਾ ਚਾਹੁੰਦਾ ਹੈ ਕਿ ਇਸ ਪੰਜਾਬ ਦੇ ਮੁੱਖ ਮੰਤਰੀ ਆਖਰ 'ਚ ਬਿਮਾਰ ਕਿਉਂ ਨੇ, ਉਹਨਾਂ ਨੂੰ ਕੀ ਪ੍ਰੋਬਲਮ ਹੋਈ ਹੈ। ਕੇਜਰੀਵਾਲ ਉਹਨਾਂ ਦਾ ਪਤਾ ਲੈ ਕੇ ਗਏ ਤੇ ਅੱਜ ਕੈਬਨਿਟ ਮੀਟਿੰਗ ਸੀ, ਉਹਨੂੰ ਵੀ ਮੁਲਤਵੀ ਕਰ ਦਿੱਤਾ ਗਿਆ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਬਿਮਾਰ ਪਏ ਨੇ ਤੇ ਪੰਜਾਬ ਦੇ ਹਾਲਾਤ ਵੀ ਬਿਮਾਰ ਚੱਲ ਰਹੇ ਨੇ। ਕਿਉਂਕਿ ਜਦੋਂ ਮੁੱਖ ਮੰਤਰੀ ਪੰਜਾਬ ਦਾ ਬਿਮਾਰ ਹੈ ਤੇ ਪੰਜਾਬ ਦੇ ਹਾਲਾਤ ਵੀ ਮਾੜੇ ਹੀ ਹੋ ਚੁੱਕੇ ਨੇ, ਚਾਰੇ ਪਾਸੇ ਹਾਹਾਕਾਰ ਹੈ, ਤਰਾਸਦੀ ਦਾ ਮਾਹੌਲ ਹੈ। ਦੂਜੇ ਪਾਸੇ ਅਸੀਂ ਜਾਣਨਾ ਚਾਹੁੰਦੇ ਹਾਂ, ਪੰਜਾਬ ਜਾਣਨਾ ਚਾਹੁੰਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਸਿਹਤ ਨੂੰ ਲੈ ਕੇ ਪੰਜਾਬ ਸਰਕਾਰ ਕੋਈ ਬੁਲੇਟਿਨ ਕਿਉਂ ਨਹੀਂ ਜਾਰੀ ਕਰਦੀ, ਕਿਉਂ ਨਹੀਂ ਉਹਨਾਂ ਨੂੰ ਲੈ ਕੇ ਕੋਈ ਰਿਪੋਰਟ ਹਾਲੇ ਤੱਕ ਪੇਸ਼ ਕੀਤੀ ਗਈ। ਇਹ ਸਰਕਾਰ ਦੀ ਮੈਨੂੰ ਲੱਗਦਾ ਹਾਲੇ ਤੱਕ ਸਭ ਤੋਂ ਮਾੜੀ ਕਾਰਗੁਜ਼ਾਰੀ ਰਹੀ ਹੈ ਵੀ ਉਹਨਾਂ ਦੀ ਸਿਹਤ ਨੂੰ ਲੈ ਕੇ ਇੱਕ ਪਾਸੇ ਤਾਂ ਪੂਰਾ ਪੰਜਾਬ ਚਿੰਤਾ 'ਚ ਹੈ, ਦੂਜੇ ਪਾਸੇ ਪੰਜਾਬ ਸਰਕਾਰ ਉਹਨਾਂ ਦੀ ਸਿਹਤ ਨੂੰ ਲੈ ਕੇ ਕੋਈ ਬੁਲੇਟਿਨ ਜਾਰੀ ਨਹੀਂ ਕਰ ਰਹੀ। ਵਿਰੋਧੀ ਪਾਰਟੀਆਂ ਵੱਲੋਂ ਲਗਾਤਾਰ ਤੰਜ ਕੱਸੇ ਜਾ ਰਹੇ ਨੇ, ਮਜ਼ਾਕ ਦਾ ਪਾਤਰ ਹੈ ਜਿਹੜੇ ਉਹ ਭਗਵੰਤ ਮਾਨ ਬਣੇ ਹੋਏ ਨੇ। ਸੋ ਦੇਖਣਾ ਇਹ ਹੋਵੇਗਾ ਕਿ ਅਗਲੇ ਦਿਨਾਂ ਦੇ ਵਿੱਚ ਮਾਨ ਸਾਹਿਬ ਦੀ ਸਿਹਤ ਨੂੰ ਲੈ ਕੇ ਪੰਜਾਬ ਸਰਕਾਰ ਕੀ ਜਿਹੜੀ ਰਿਪੋਰਟ ਹੈ ਉਹ ਲੋਕਾਂ ਸਾਹਮਣੇ ਪੇਸ਼ ਕਰਦੀ ਹੈ।